ਹੁਣ ਆ ਕੇ ਮੁੱਖ ਮੰਤਰੀ ਨੇ ਸਾਨੂੰ ਪਹਿਲੀ ਵਾਰੀ ਮੀਟਿੰਗ ਦੇ ਅੰਦਰ ਗਏ, ਬੜੀ ਸਾਹਮਣੇ ਬੈਠ ਕੇ ਮੁੱਖ ਮੰਤਰੀ ਨਾਲ ਗੱਲਾਂ ਹੋਈਆਂ, ਸਾਰੀਆਂ ਮੰਗਾਂ ਦੇ ਬਾਰੇ ਗੱਲਾਂ ਹੋਈਆਂ ਔਰ ਉਹਨਾਂ ਕੋਲ ਇੱਕੋ ਹੀ ਜਵਾਬ ਸੀ ਕਿ ਅੱਜ ਟਾਈਮ ਨਹੀਂ ਹੈਗਾ, ਆਪਾਂ ਖੁੱਲ੍ਹਾ ਟਾਈਮ ਕੱਢ ਕੇ ਸਤਾਈ ਤਰੀਕ ਨੂੰ ਆਪਾਂ, ਪੱਚੀ ਤਰੀਕ ਨੂੰ ਆਪਾਂ ਮਿਲਾਂਗੇ, ਪੱਚੀ ਤਰੀਕ ਨੂੰ ਸਾਰੇ ਅਫਸਰ ਵੀ ਬੁਲਾਵਾਂਗੇ ਤੇ ਸਾਰੇ ਉੱਥੇ ਮੰਤਰੀ ਵੀ ਹੋਣਗੇ। ਪਰ ਉਹ ਡੇਟ ਅੱਗੇ ਦੇ ਅੱਗੇ ਪਾਈ ਗਏ, ਦੋ ਤਰੀਕ, ਬਾਈ ਤਰੀਕ, ਜਿੱਥੋਂ ਸਾਬਤ ਹੁੰਦਾ, ਜਿੱਥੇ ਸੈਣੀ ਸਾਹਿਬ ਨੇ ਦੱਸਿਆ ਤੁਹਾਨੂੰ ਕਿ ਇਹ ਗਵਰਨਮੈਂਟ ਤੁਹਾਨੂੰ ਕੁਝ ਵੀ ਦੇ ਕੇ ਰਾਜੀ ਨਹੀਂ। ਇਸ ਕਰਕੇ ਇਹ ਫੈਸਲਾ ਕੀਤਾ ਗਿਆ ਕਿ ਹੁਣ ਦਸ ਤਰੀਕ ਨੂੰ ਲੁਧਿਆਣੇ ਸਾਂਝੇ ਫਰੰਟ ਦੀ ਮੀਟਿੰਗ ਹੋਏਗੀ, ਜਿਹਦੇ ਵਿੱਚ ਫਰਦਰ ਜਿਹੜਾ ਸਾਂਝਾ ਸੰਘਰਸ਼ ਜਿਹੜਾ ਉਹ ਫੈਸਲਾ ਕਰੇਗਾ ਕਿ ਅੱਗੇ ਕੀ ਕਰਨਾ। ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਂ ਇਹ ਸਿਫਾਰਸ਼ ਕਰੂੰਗਾ ਕਿ ਆਪਾਂ ਨੂੰ ਮੁੱਖ ਮੰਤਰੀ ਦੀ ਇਸ ਮੀਟਿੰਗ ਦਾ ਬਿਲਕੁਲ ਬਾਈਕਾਟ ਕਰਨਾ ਚਾਹੀਦਾ, ਕਿਉਂਕਿ ਜਿੰਨੀਆਂ ਮੀਟਿੰਗਾਂ ਇਹਨਾਂ ਨੇ ਕੀਤੀਆਂ ਸਾਨੂੰ ਜਲੀਲ ਕੀਤਾ ਗਿਆ। ਇਹਨਾਂ ਦੀ ਇਹਨਾਂ ਦੇ ਭਰੋਸੇ ਦੇ ਵਿੱਚ ਨਹੀਂ ਆਉਣਾ ਅੱਗੇ ਤੋਂ। ਇਹਨਾਂ ਦੀ ਜਿਹੜੀਆਂ ਚਾਰ ਜਿਮਨੀ ਚੋਣਾਂ ਹਾਰੀਆਂ, ਉਹਦੇ ਵਿੱਚ ਡਟ ਕੇ ਵਿਰੋਧ ਕਰਾਂਗੇ। ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਦੇ ਵਿੱਚ ਇਹ ਹਿੱਸਾ ਆਪ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੀ ਮੀਟਿੰਗ ਕੈਬਨਿਟ ਸਬ ਕਮੇਟੀ ਨਾਲ ਹੋਈ ਸੀ। ਉਸ ਮੀਟਿੰਗ ਦੇ ਵਿੱਚ ਵਿੱਤ ਮੰਤਰੀ ਨੇ ਇਹ ਕਹਿ ਕੇ ਮੀਟਿੰਗ ਟਾਲ ਦਿੱਤੀ ਕਿ ਅੱਜ ਫਾਈਨਾਂਸ ਸੈਕਟਰੀ ਸਾਡੇ ਨਹੀਂ ਹੈਗੇ, ਅਸੀਂ ਮੀਟਿੰਗ ਸਤਾਈ ਪੰਜ ਨੂੰ ਕਰਾਂਗੇ। ਉਹ ਸਤਾਈ ਪੰਜ ਅੱਜ ਤੱਕ ਨਹੀਂ ਆਈ। ਉਹ ਸਤਾਈ ਪੰਜ ਤੋਂ ਬਾਅਦ ਹਰ ਮੀਟਿੰਗ ਪੋਸਟਪੋਨ ਹੁੰਦੀ ਗਈ, ਪੋਸਟਪੋਨ ਹੁੰਦੀ ਗਈ ਤੇ ਹੁਣ ਆ ਕੇ ਮੁੱਖ ਮੰਤਰੀ ਨੇ ਸਾਨੂੰ ਪਹਿਲੀ ਵਾਰੀ ਮੀਟਿੰਗ ਦੇ ਵਿੱਚ ਪਹਿਲੀ ਜੁਲਾਈ ਨੂੰ ਕਬਾਨਾ ਫਗਵਾੜੇ ਬੁਲਾਇਆ ਸੀ ਔਰ ਉੱਥੇ ਸਾਡੇ ਨਾਲ ਕੀ ਹੋਇਆ ਉਹ ਸਾਰਿਆਂ ਨੂੰ ਪਤਾ ਹੀ ਹੈ। ਸਾਡੀ ਦਸ ਜਗ੍ਹਾ ਤਲਾਸ਼ੀ ਲੈ ਕੇ ਫਿਰ ਸਾਨੂੰ ਅੰਦਰ ਜਾਣ ਦਿੱਤਾ ਗਿਆ। ਅੰਦਰ ਗਏ, ਬੜੀ ਸਾਹਮਣੇ ਬੈਠ ਕੇ ਮੁੱਖ ਮੰਤਰੀ ਨਾਲ ਗੱਲਾਂ ਹੋਈਆਂ, ਸਾਰੀਆਂ ਮੰਗਾਂ ਦੇ ਬਾਰੇ ਗੱਲਾਂ ਹੋਈਆਂ ਔਰ ਉਹਨਾਂ ਕੋਲ ਇੱਕੋ ਹੀ ਜਵਾਬ ਸੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।